ਆਓ ਬੜੇ ਪਿਆਰ ਦੇ ਨਾਲ ਸੁਣਿਓ, ਗੌਰ ਕਰਿਓ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਪਿਤਾ ਜੀਆਂ ਦੇ ਸੀਸ ਦਾ ਸੰਸਕਾਰ ਕੀਤਾ, ਫਿਰ ਅਕਾਲ ਪੁਰਖ ਤੇ ਖਲੋ ਕੇ ਆਵਾਜ਼ ਮਾਰੀ ਆ, ਭਾਈ ਜੈਤਾ ਜੀ ਇੱਧਰ ਆਓ, ਮੈਨੂੰ ਦਿੱਲੀ ਦੇ ਹਾਲਾਤ ਦੱਸੋ। ਭਾਈ ਜੈਤਾ ਕਹਿੰਦਾ, ਮਹਾਰਾਜ ਦੱਸੇ ਨਹੀਂ ਜਾਣੇ। ਸਤਿਗੁਰੂ ਕਹਿੰਦੇ, ਹੁਕਮ ਆ, ਦੱਸੋ ਦਿੱਲੀ ਕੀ ਵਾਪਰਿਆ ਤੇ ਕਿਵੇਂ ਗੁਰੂ ਕਾ ਸਿੱਖ ਰੋ ਰੋ ਕੇ ਸਾਰਾ ਹਾਲ ਦੱਸਦਾ। ਆਓ ਜੀ ਜਥੇ ਦੇ ਪਾਸੋਂ ਬੜੇ ਪਿਆਰ ਦੇ ਨਾਲ ਸੁਣੀਏ, ਮਨ ਬਿਰਤੀ ਇਕਾਗਰ ਕਰੋ। ਆਓ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਲੈ ਕੇ ਜਾਓ। ਕਹਿੰਦੇ ਭੁੱਲਣੀ ਨਹੀਂ ਕੁਰਬਾਨੀ ਮਤੀ ਦਾਸ, ਚਮਕੇਗਾ ਸਦਾ ਸਿੱਖ ਕੌਮ ਦਿਆ ਹੀਰਿਆ।
ਹੀਰਿਆ।
ਖੂਨੀ ਆਰਾ ਚੱਲਦਾ ਤੇਰੇ ਸੀਸ ਉੱਤੇ, ਖੜਾ ਅਡੋਲ ਹੋਇਆ ਸਤਨਾਮ ਵਾਹਿਗੁਰੂ ਦੀ ਬੀਲਿਆ ਆਵਾਜ਼ ਆਵੇ, ਹੋ ਗਿਆ ਦੋ ਫਾੜ ਤੇ ਮਹਾਰਾਜ ਕਹਿੰਦੇ, ਸਾਰਾ ਹਾਲ ਭਾਈ ਜੈਤਿਆ ਸੀਸ ਕਿਵੇਂ ਲਿਆਇਆ ਦਿੱਲੀਓਂ।
ਮਨ ਮੇਰਾ ਧੀਰਿਆ। ਸਰੀਰ ਗਿਆ ਚੀਰ। ਸੁਣਾ, ਸਾਰਾ ਹਾਲ ਭਾਈ ਜੈਤਿਆ ਸੁਣਾ,
ਸੀਸ ਕਿਵੇਂ ਲਿਆਇਆ ਦਿੱਲੀਓਂ, ਸੀਸ ਕਿਵੇਂ ਲਿਆਇਆ ਦਿੱਲੀਓਂ।
ਸਾਰਾ ਹਾਲ ਭਾਈ ਜੈਤਿਆ ਸੁਣਾ,
ਸੀਸ ਕਿਵੇਂ ਲਿਆਇਆ ਦਿੱਲੀਓਂ, ਸੀਸ ਕਿਵੇਂ ਲਿਆਇਆ ਦਿੱਲੀਓਂ।
ਲੰਬੇ ਬਿਖੜੇ ਚ ਪੰਥ ਨੂੰ ਮੁਕਾ, ਲੰਬੇ ਬਿਖੜੇ ਚ ਪੰਥ ਨੂੰ ਮੁਕਾ,
ਸੀਸ ਕਿਵੇਂ ਲਿਆਇਆ ਦਿੱਲੀਓਂ, ਸੀਸ ਕਿਵੇਂ ਲਿਆਇਆ ਦਿੱਲੀਓਂ।
ਕਿਵੇਂ ਸਾਡੇ ਪਿਤਾ ਜੀ ਸ਼ਹੀਦ ਹੋਏ ਹੱਸ ਮਾਰੀ ਨਾ ਧਰਮ ਹਿੰਦ ਕਿਵੇਂ ਗਏ ਦੱਸ ਕੇ। ਕਿਵੇਂ ਸਾਡੇ ਪਿਤਾ ਜੀ ਸ਼ਹੀਦ ਹੋਏ ਹੱਸ ਕੇ। ਮਾਰੀ ਨਾ ਧਰਮ ਹਿੰਦ ਕਿਵੇਂ ਗਏ ਦੱਸ ਕੇ। ਹੱਸ ਹੱਸ ਲਿਆ, ਹੱਸ ਹੱਸ ਲਿਆ ਸੀਸ ਨੂੰ ਕਟਾ, ਸੀਸ ਕਿਵੇਂ ਲਿਆਇਆ ਦਿੱਲੀਓ, ਸੀਸ ਕਿਵੇਂ ਲਿਆਇਆ ਦਿੱਲੀਓ। ਹੋਣਗੇ ਕਿੰਨੇ ਕੁ ਸਿੱਖ ਦਿੱਲੀ ਵਿੱਚ ਵਸਦੇ,
ਕੀਤੀ ਹੋ ਸਹਾਇਤਾ ਤੇਰੀ ਇਹ ਵੀ ਮੈਨੂੰ ਦੱਸ ਦੇ।
ਹੋਣਗੇ ਕਿੰਨੇ ਕੁ ਸਿੱਖ ਦਿੱਲੀ ਵਿੱਚ ਵਸਦੇ,
ਕੀਤੀ ਹੋ ਸਹਾਇਤਾ ਤੇਰੀ ਇਹ ਵੀ ਮੈਨੂੰ ਦੱਸ ਦੇ।
ਹੋ ਦਿੱਲੀ ਚਾਂਦਨੀ, ਦਿੱਲੀ ਚਾਂਦਨੀ ਚੌਕ ਵਿੱਚ ਆ, ਸੀਸ ਕਿਵੇਂ ਲਾਇਆ ਦਿੱਲੀਓ, ਸੀਸ ਕਿਵੇਂ ਲਾਇਆ ਦਿੱਲੀਓ। ਹਾਲ ਤੂੰ ਸੁਣਾ ਦੇ ਭਾਈ ਦਿਆਲੇ ਸਤੀ ਦਾਸ ਦਾ,
ਚੀਰਿਆ ਸਰੀਰ ਕਿਵੇਂ ਹੋਊ ਮਤੀ ਦਾਸ ਦਾ।
ਹਾਲ ਤੂੰ ਸੁਣਾ ਦੇ ਭਾਈ ਦਿਆਲੇ ਸਤੀ ਦਾਸ ਦਾ,
ਚੀਰਿਆ ਸਰੀਰ।
ਕਿਵੇਂ ਹੋਊ ਮਤੀ ਦਾਸ ਦਾ? ਹੋ ਕਿਵੇਂ ਘੁੱਟਦਾ, ਕਿਵੇਂ ਘੁੱਟਦਾ ਸੀ ਸੱਚ ਦਾ ਗਲਾ, ਸੀਸ ਕਿਵੇਂ ਲਿਆਇਆ ਦਿੱਲੀਓਂ, ਸੀਸ ਕਿਵੇਂ ਲਿਆਇਆ ਦਿੱਲੀਓਂ। ਮਾਰੇ ਗਏ ਗੈਰਤ ਕੇ ਹਾਲੇ ਕੁਝ ਬਾਕੀ ਏ।
ਢਿੱਲੋਂ ਸਿੰਘਾਂ ਵਾਲਾ ਤੇ ਹਕੂਮਤਾਂ ਤੋਂ ਆਕੀ ਏ।
ਮਾਰੇ ਗਏ ਗੈਰਤ ਕੇ ਹਾਲੇ ਕੁਝ ਬਾਕੀ ਏ।
ਢਿੱਲੋਂ ਸਿੰਘਾਂ ਵਾਲਾ ਤਾਂ ਹਕੂਮਤਾਂ ਤੋਂ ਆਕੀ ਏ।
ਇਹ ਨੀ ਕਰਦਾ, ਇਹ ਨੀ ਕਰਦਾ ਕਿਸੇ ਦੀ ਪਰਵਾਹ, ਸੀਸ ਕਿਵੇਂ ਲਿਆਇਆ ਦਿੱਲੀਓਂ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ, ਸੀਸ ਕਿਵੇਂ ਲਿਆਇਆ ਦਿੱਲੀਓਂ, ਸੀਸ ਕਿਵੇਂ ਲਿਆਇਆ ਦਿੱਲੀਓਂ।
ਭਾਈ ਜੈਤਾ ਜੀ ਕਹਿੰਦੇ, ਮਹਾਰਾਜ, ਤੇਰਾ ਸਿੱਖ ਮਤੀ ਦਾਸ ਜ਼ਾਲਮ ਨੇ ਜਿਉਂਦਾ ਆਰੇ ਨਾਲ ਚੀਰ ਦਿੱਤਾ। ਭਾਈ ਦਿਆਲਾ ਜੀ ਨੇ ਹੱਸ ਕੇ ਉਬਲਦੀ ਦੇਗ ਵਿੱਚ ਚੁੱਭੇ ਲਾਏ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਬੰਨ੍ਹ ਕੇ ਸਾੜਿਆ। ਮਹਾਰਾਜ, ਫਿਰ ਜ਼ਾਲਮਾਂ ਰੱਬ ਦੇ ਸੀਸ ਤੇ ਵੀ ਤਲਵਾਰ ਚਲਾਈ। ਸਤਿਗੁਰੂ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸ਼ਹਾਦਤ ਹੋਈ ਨਾ, ਔਰੰਗਜ਼ੇਬ ਬਾਦਸ਼ਾਹ ਕੜਕ ਕੇ ਕਹਿੰਦਾ ਹੈ, ਕੋਈ ਹੋਰ ਸੂਰਮਾ ਆਵੇ ਅੱਗੇ ਤੇ ਮੈਂ ਉਹਦੀ ਸਿੱਖੀ ਵੇਖਣਾ ਚਾਹੁੰਦਾ। ਮਹਾਰਾਜ ਕਹਿੰਦੇ, ਜੈਤਿਆ, ਫਿਰ ਕੋਈ ਅੱਗੇ ਆਇਆ?
ਕਹਿੰਦਾ ਨਹੀਂ ਮਹਾਰਾਜ। ਸਤਿਗੁਰੂ ਕਹਿੰਦੇ ਕਿਉਂ, ਉੱਥੇ ਸਿੱਖ ਨਹੀਂ ਸਨ ਖਲੋਤੇ? ਕਹਿੰਦਾ ਮਹਾਰਾਜ ਤੇਰੇ ਸਿੱਖਾਂ ਦੀ ਕਿਹੜਾ ਕੋਈ ਵੱਖਰੀ ਪਹਿਚਾਣ ਆ? ਪੱਗਾਂ ਹਿੰਦੂ ਵੀ ਬੰਨ੍ਹਦੇ ਨੇ, ਪੱਗਾਂ ਮੁਸਲਮਾਨ ਵੀ ਬੰਨ੍ਹਦੇ ਨੇ, ਪੰਜਾਬੀ ਹਿੰਦੂ ਵੀ ਬੋਲਦੇ ਨੇ ਤੇ ਪੰਜਾਬੀ ਹੋਰ ਵੀ ਬੋਲਦੇ ਨੇ। ਉਸੇ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਖ ਚੋਂ ਬਚਨ ਕੀਤਾ। ਸਤਿਗੁਰੂ ਕਹਿੰਦੇ ਹੁਣ ਐਸਾ ਪੰਥ ਸਜਾਵਾਂਗਾ, ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ, ਮੈਂ ਬਿਜਲੀ ਨਚਾਵਾਂਗਾ ਸ਼ਮਸ਼ੀਰਾਂ ਟੁੱਟੀ ਹੋਈ ਗਰੀਬਾਂ ਦੀ ਕਿਸਮਤ ਜੋੜਾਂ ਇੱਕ ਧਾਰ ਕੇ ਬਾਈ ਧਾਰਾਂ ਨੂੰ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਨਾ ਮੋਇਆਂ ਦੇ ਮੂੰਹ ਤੇ ਲਿਆਉਣੇ ਨੇ।
ਸ਼ਮਸ਼ੀਰਾਂ ਦੇ ਅੱਗੇ। ਰੋੜਾ ਪਾ ਕੇ ਪਤਾਸੇ ਹਾਸੇ।
ਸਾਰੀ ਦੁਨੀਆ ਹੋਈ ਹੈ ਪਿਆਰ ਚੋਂ ਪੈਦਾ, ਹੁਣ ਮੈਂ ਕਰਾਂਗੇ ਬੰਦਰ
ਤਲਵਾਰ ਚੋਂ ਪੈਦਾ।
ਤਲਵਾਰ ਚੋਂ ਪੈਦਾ। ਮਹਾਰਾਜ ਕਹਿੰਦੇ ਇਹੋ ਜਿਹਾ ਖਾਲਸਾ ਸਾਜਾਂਗਾ, ਬੰਦ ਬੰਦ ਕਟਾਉਣਗੇ, ਚਰਖੜੀਆਂ ਤੇ ਚੜਨਗੇ, ਕੱਲਾ ਕੱਲਾ ਸਿੰਘ ਸਵਾ ਸਵਾ ਲੱਖ ਨਾਲ ਜੂਝੇਗਾ, ਪਰ ਮੁਖ ਦੇ ਵਿੱਚੋਂ ਸੀ ਨਹੀਂ ਆਖੇਗਾ। ਅੱਜ ਸਰਦਾਰਾਂ ਦੇ ਬੱਚੇ ਬੈਠੇ ਆ, ਮੇਰੇ ਨੌਜਵਾਨ ਵੀਰ ਬੈਠੇ ਹੋ, ਬਹੁਤ ਥਾਵਾਂ ਤੇ ਸਾਨੂੰ ਇਹ ਸੁਣਨ ਵਾਸਤੇ ਮਿਲਿਆ ਵੀ ਬੀਬੀ ਦਲੇਰ ਕੌਰ ਦਬਕੇ ਮਾਰਦੀ ਹੈ। ਮੈਂ ਆਖਿਆ ਵੀ ਭਾਈ ਜੇ ਸੱਚ ਨੂੰ ਸੱਚ ਕਹਿਣਾ ਦਬਕੇ ਆ, ਫਿਰ ਦਬਕੇ ਸਮਝ ਲਓ। ਹੁਣ ਜੇ ਆਵਾਜ਼ ਨੂੰ ਵੇਖ ਕੇ ਕਹਿੰਦੇ ਹੋ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਧੀ ਆ, ਕਿਉਂਕਿ ਮਹਾਰਾਜ ਨੇ ਰੁਲਦੀ ਢਾਡੀ ਕਲਾ ਨੂੰ ਸਟੇਜਾਂ ਦਾ ਸ਼ਿੰਗਾਰ ਬਣਾਇਆ ਤੇ ਗੁਰੂ ਦਾ ਹੁਕਮ ਆ ਉੱਚੇ ਕੂਕੇ ਵਾਦਾ ਗਾਵੇ ਜੋਧਾ ਕਾ
ਵਿਚਾਰ।
ਮੈਂ ਹਰ ਸਾਹ ਦੇ ਨਾਲ ਵੀ ਗੁਰੂ ਦਾ ਸ਼ੁਕਰ ਕਰਾਂ ਤੇ ਥੋੜਾ ਵਾ, ਜਿੰਨਾ ਮਹਾਰਾਜ ਨੇ ਸਾਡੇ ਤੇ ਤਰਸ ਕੀਤਾ ਇੰਨੇ ਜੋਗੇ ਨਹੀਂ ਹੈਗੇ, ਪਰ ਮੇਰਾ ਗੁਰੂ ਬੜਾ ਡਾਢਾ, ਸਤਿਗੁਰੂ ਬੜੇ ਭਾਰੀ ਨੇ, ਬੜੇ ਪਰਉਪਕਾਰੀ ਨੇ।
ਗੁਰਦਾਸਪੁਰੀ ਆਵਾਜ਼ ਬੋਲਦੇ ਸਾਰੇ, ਜਿੰਨੇ ਵੀ ਗੁਰਦਾਸਪੁਰ ਸਾਰੇ ਆਵਾਜ਼ ਬੋਲਦੇ ਆ।
ਸਵਾਸ ਸਵਾਸ ਮਹਾਰਾਜ ਦਾ ਸ਼ੁਕਰ ਕਰੀਏ। ਪਰ ਮੇਰੇ ਨੌਜਵਾਨ ਵੀਰ ਬੈਠੇ ਹੋ, ਮੈਂ ਤੁਹਾਨੂੰ ਆਪਣੇ ਵੀਰ ਸਮਝ ਕੇ ਇੱਕ ਬੇਨਤੀ ਕਰਨ ਲੱਗੀ ਹਾਂ। ਇੱਧਰ ਮੇਰੀਆਂ ਭੈਣਾਂ ਤੇ ਮਾਵਾਂ ਬੈਠੀਆਂ, ਹੁਣ ਕੀ ਕਰਾਂ ਵੀ ਅਸੀਂ ਤੇ ਆਪ ਫਸ ਜਾਈਦਾ। ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਕੈਮਰੇ ਜਿਹੜੇ ਲੱਗੇ ਆ ਕੁਝ ਨਾ ਕੁਝ ਤੇ ਕੱਟ ਕੇ YouTube ਤੇ ਪਾਈਦਾ ਹੀ ਆ, ਸੋਸ਼ਲ ਮੀਡੀਆ ਤੇ ਆਪ ਜੀ ਸਰਵਣ ਕਰਦੇ ਰਹਿੰਦੇ। ਉਹ ਹੁਣ ਜਦੋਂ ਕਹਿੰਦਾ ਵੀ ਭਾਈ ਕੇਸਾਂ ਧਾਰੀ ਹੋਵੋ, ਅੰਮ੍ਰਿਤ ਛਕੋ, ਉਹ ਸਵਾਲ ਆ ਕੇ ਮੇਰੇ ਤੇ ਖੜੇ ਹੋ ਜਾਂਦੇ, ਬੀਬੀ ਤੇ ਆਪ ਭਰਵੱਟੇ ਮੁੰਨਦੀ ਆ। ਮੈਂ ਕਹਿੰਦੀ ਹੁੰਦੀ ਆ ਵੀ ਪਹਿਲਾਂ ਪ੍ਰੂਫ ਦਿਓ, ਮੈਂ ਸੰਗਤ 'ਚ ਖਲੋਤੀ ਆ ਆਪਣੇ ਪਿਓ ਦੀ ਗੋਦ 'ਚ, ਤੇ ਜਦੋਂ ਦਾ ਜਨਮ ਹੋਇਆ ਨਾ, ਮਾਣ ਨਾਲ ਕਹਿ ਸਕਦੀ ਆ ਇੱਕ ਵੀ ਰੋਮ ਦੀ ਬੇਅਦਬੀ ਨਾ ਕਰਾਈ ਹੈ ਤੇ ਨਾ ਕਦੇ ਕਰਾਉਣੀ ਹੈ। ਇਹ ਮੇਰੇ ਮਹਾਰਾਜ ਦਾ ਬਖਸ਼ਿਆ ਸਰੂਪ ਆ। ਤੇ ਜਿਹੜੇ ਕਹਿੰਦੇ ਨਾ ਉਂਗਲਾਂ ਕਰਦੇ ਆ ਵੀ ਇਹ ਸਟੇਜਾਂ ਤੇ ਗਿਆਨ ਦਿੰਦੇ ਆ, ਜਿਸ ਗੁਰੂ ਦੀ ਗੋਦ 'ਚ ਖਲੋਤੀ ਆ ਨਾ, ਇਹ ਮੇਰਾ ਸਤਿਗੁਰੂ ਸਭ ਕੁਝ ਜਾਣਦਾ। ਪਰ ਜੇ ਅਸੀਂ ਗਲਤੀਆਂ ਕਰ ਕਰਕੇ ਵੀ ਆਪਣੀ ਮੰਨੀਏ ਨਾ ਤੇ ਦੂਜੇ ਵੱਲ ਉਂਗਲਾਂ ਕਰੀ ਜਾਈਏ ਤੇ ਫਿਰ ਚੰਗੀ ਗੱਲ ਨਹੀਂ ਨਾ। ਅਸੀਂ ਪ੍ਰਚਾਰਕਾਂ ਨੂੰ ਦਬਾਉਣਾ ਚਾਹੁੰਦੇ ਆ, ਪਰ ਮੈਂ ਜਦੋਂ ਤੋਂ ਸਟੇਜ ਤੇ ਖਲੋਤੀ ਆ, ਇੱਕੋ ਦਿਨ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਮੇਰੇ ਬਾਪੂ ਨੇ ਸਤਿਗੁਰਾਂ ਦੀ ਹਜ਼ੂਰੀ ਅੰਦਰ ਅਰਦਾਸ ਕੀਤੀ ਸੀ, ਮਹਾਰਾਜ ਦਾ ਤਰਸ ਆ, ਘਰੇ ਸਤਿਗੁਰਾਂ ਦਾ ਪ੍ਰਕਾਸ਼ ਆ।
ਕਿ ਮੇਰੀ ਧੀ ਜਿੰਨਾ ਚਿਰ ਪ੍ਰਚਾਰ ਕਰੂਗੀ ਮਹਾਰਾਜ ਸੱਚ ਦਾ ਤੇ ਸਿੱਖੀ ਦਾ ਪ੍ਰਚਾਰ ਕਰੇਗੀ। ਨਾ ਕੇਸਾਂ ਦੀ ਬੇਅਦਬੀ ਕਰਾਈ ਆ ਤੇ ਨਾ ਕਦੇ ਕਰਾਉਣੀ ਆ। ਪਰ ਮੇਰੀਆਂ ਭੈਣਾਂ ਅਰਦਾਸ ਵੀ ਕਰਿਓ, ਕਿਉਂਕਿ ਬਾਬਾ ਜੀ ਇਹ ਕਲਯੁਗ ਦਾ ਸਮਾਂ ਵਾ, ਬੜੇ ਵੱਡੇ ਵੱਡੇ ਪ੍ਰਚਾਰਕਾਂ ਦੀ ਮੱਤ ਤੇ ਪਰਦਾ ਪੈ ਗਿਆ। ਅਰਦਾਸ ਵੀ ਕਰਨੀ ਆ। ਪੱਤ ਰਾਖੀ ਗੁਰ ਪਾਰ ਬ੍ਰਹਮ ਤਜ ਪਰਪੰਚ ਮੋਹ ਵਿਕਾਰ, ਨਾਨਕ ਸੋ ਅਰਾਧੀਏ ਅੰਤ ਨਾ ਪਾਰਾ।
ਵਾਰ।
ਮਹਾਰਾਜ ਖਿਨ ਖਿਨ ਭੁੱਲਣ ਹਾਰਿਆ, ਤੁਸੀਂ ਬਖਸ਼ਣ ਹਾਰੇ ਹੋ। ਮੇਰੀ ਉਹ ਭੈਣੋ, ਇੱਕੋ ਤੇ ਸਾਫ਼ ਗੱਲ ਕਹਿਣ ਲੱਗੀ ਆ, ਗੁੱਸਾ ਕਰ ਲਿਓ ਚਾਹੇ ਹੱਸ ਕੇ ਮੰਨ ਲਿਓ, ਪਿਓ ਦੀ ਗੋਦ 'ਚ ਬੈਠੇ ਆ, ਇਹ ਸਿੱਖੀ ਦਾ ਸਕੂਲ ਆ, ਇੱਥੋਂ ਸਿੱਖ ਕੇ ਜ਼ਰੂਰ ਜਾਇਓ। ਅੱਜ ਤੋਂ ਤੁਸੀਂ ਵੀਹ ਸਾਲ ਪਿੱਛੇ ਚਲੇ ਜਾਓ, ਤੀਹ ਸਾਲ ਪਿੱਛੇ ਚਲੇ ਜਾਓ, ਤੁਹਾਨੂੰ ਤੁਹਾਡੀਆਂ ਬਜ਼ੁਰਗ ਮਾਈਆਂ ਨੇ ਦੱਸਿਆ ਹੋਣਾ, ਪਹਿਲਿਆਂ ਸਮਿਆਂ ਵਿੱਚ ਜਦੋਂ ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਂਦਾ ਸੀ ਨਾ, ਉਹਦੇ ਕੇਸ ਕੱਟ ਕੇ ਰੱਖ ਦਿੱਤੇ ਜਾਂਦੇ ਸਨ। ਉਹਨੂੰ ਕੀ ਬੋਲਿਆ ਜਾਂਦਾ ਸੀ? ਇਹ ਨਾਟਕ ਵੇਖਦੀਆਂ ਨਾ, ਬਹੁਤ ਥਾਵਾਂ ਤੇ ਤੁਸੀਂ ਵੇਖਿਆ ਹੋਣਾ ਕਿ ਇਹਦਾ ਪਤੀ ਸੰਸਾਰ ਤੋਂ ਤੁਰ ਗਿਆ ਤੇ ਉਹਨੂੰ ਗੰਜੀ ਕਰ ਦਿੱਤਾ ਜਾਂਦਾ ਸੀ ਇਸਤਰੀ ਨੂੰ, ਕਿ ਵਿਧਵਾ ਹੋ ਗਈ, ਉਹਨੂੰ ਸਿਰ ਮੁੰਨੀ ਕਿਹਾ ਜਾਂਦਾ ਸੀ। ਮਾਫ ਕਰਿਓ, ਸੋਹਣੇ ਤੁਹਾਡੇ ਬਾਲ ਤੁਹਾਡੀਆਂ ਗੋਦਾਂ 'ਚ ਬੈਠੇ ਆ, ਚੰਗੇ ਭਲੇ ਤੁਹਾਡੇ ਪਰਿਵਾਰ ਆ, ਤੇ ਸਿੱਖਾਂ ਦੇ ਘਰਾਂ ਵਿੱਚ ਜੰਮੀਆਂ ਸੀ, ਬਿਊਟੀ ਪਾਰਲਰਾਂ ਤੇ ਜਾ ਜਾ ਕੇ ਆਪਣੇ ਕੇਸ ਕਟਾ ਕੇ ਪਟੇ ਕਰਾ ਲਏ। ਅੱਜ ਬੁੱਢੀਆਂ ਦਾ ਬੰਦੇ ਬਣਨ ਨੂੰ ਜੀ ਕਰਦਾ, ਵੇਖਿਆ ਨਾ ਨਾ ਇੱਕ ਬੀਬੀ ਸੋਸ਼ਲ ਮੀਡੀਆ ਤੇ ਤੁਹਾਨੂੰ ਹੁਣ ਕਈ ਮਿਲਣਗੀਆਂ, ਉਹਨਾਂ ਵਾਲ ਕਟਾ ਕੇ ਕੇਸ ਕਟਾ, ਕੇਸ ਕਿਵੇਂ ਕਹਿ ਦਈਏ, ਕੇਸ ਤਾਂ ਉਹ ਜਿਨ੍ਹਾਂ ਦਾ ਅਸੀਂ ਸਤਿਕਾਰ ਕਰਨਾ ਹੈ, ਵਾਲ ਕਟਾ ਦਿੱਤੇ, ਬੋਦੇ ਰੱਖ ਲੈ। ਤੇ ਅੱਜ ਚੰਗੇ ਭਲੇ ਨੌਜਵਾਨ ਆ ਜਿਨ੍ਹਾਂ ਇੱਥੋਂ ਇੱਥੋਂ ਤੱਕ ਗੁੱਤਾਂ ਰੱਖੀਆਂ ਨੇ। ਅੱਜ ਬੰਦਿਆਂ ਦਾ ਬੁੱਢੀਆਂ ਬਣਨ ਨੂੰ ਜੀ ਕਰਦਾ ਤੇ ਬੁੱਢੀਆਂ ਦਾ ਬੰਦੇ ਬਣਨ ਨੂੰ ਜੀ ਕਰਦਾ। ਅੱਜ ਦੀ ਕੌੜੀ ਸਚਾਈ ਆ, ਹੱਸੋ ਨਾ ਮੇਰੀਓ ਭੈਣੋ, ਇਹ ਅਫਸੋਸ ਦੀ ਗੱਲ ਆ, ਜਿਹੜੀ ਕੁੱਖ ਚੋਂ ਅੱਜ ਮੁੜ ਨਲੂਏ ਦੇ ਵਾਰਸ ਪੈਦਾ ਹੋਣੇ ਸੀ, ਕੀ ਪੈਦਾ ਹੋ ਰਹੇ ਨੇ? ਨਚਾਰ ਕੀ ਪੈਦਾ ਹੋ ਰਹੇ ਆ? ਮੈਂ ਬੋਲ ਕੇ ਕੀ ਦੱਸਣਾ, ਤੁਸੀਂ ਵੇਖ ਹੀ ਰਹੇ ਹੋ। ਹੁਣ ਤੇ ਸਾਇੰਸ ਵਾਲੇ ਵੀ ਕਹਿੰਦੇ, ਅੱਜ ਅਸੀਂ ਕਹਿੰਦੇ ਨਾ ਸਾਇੰਸ ਨੇ ਆਹ ਕੀਤਾ, ਸਾਇੰਸ ਨੇ ਉਹ ਕੀਤਾ। ਸਾਇੰਸ ਹੁਣ ਪਤਾ ਕੀ ਕਹਿੰਦੀ ਆ? ਜਿਹੜੀ ਬੀਬੀ ਭਰਵੱਟੇ ਮੁੰਨਦੀ ਆ ਨਾ, ਜਿਹੜੀ ਆਉਣ ਵਾਲੇ ਸਮੇਂ 'ਚ ਘੜੇ ਸੱਤਵੀਂ ਪੀੜ੍ਹੀ ਅੰਦਰ ਔਲਾਦ ਹੋਣੀ, ਅੱਖਾਂ ਤੋਂ ਅੰਨੀ ਹੋਵੇਗੀ। ਅੱਜ ਛੋਟੇ ਛੋਟੇ ਬੱਚਿਆਂ ਦੇ ਚਾਰ ਚਾਰ ਪੰਜ ਪੰਜ ਨੰਬਰ ਦੀਆਂ ਐਨਕਾਂ ਲੱਗੀਆਂ ਨੇ। ਵੇਖਦੇ ਆ ਕੋਈ ਛੇ ਮਹੀਨੇ ਦਾ, ਕੋਈ ਅੱਠ ਮਹੀਨੇ ਦਾ। ਇਹ ਅਫਸੋਸ ਦੀ ਗੱਲ ਆ, ਕੇਸ ਸਾਡੀ ਪਰਸਨਲ ਪ੍ਰਾਪਰਟੀ ਨਹੀਂ। ਸਿੱਖ ਬੈਠੇ ਆ ਤੇ ਮਹਾਰਾਜ ਦੀ ਸੁਣੋ, ਸਤਿਗੁਰੂ ਕਹਿੰਦੇ ਆ ਕੇਸ ਗੁਰੂ ਦੀ ਮੋਹਰ ਨੇ। ਤੇ ਮੇਰੇ ਵੀਰੋ ਸੋਹਣੀਆਂ ਤੁਸੀਂ ਦਸਤਾਰਾਂ ਬੰਨ੍ਹ ਕੇ ਬੈਠੇ ਹੋ। ਅੱਜ ਸਾਨੂੰ ਫਿਰ ਵੀ ਗੱਡੀਆਂ ਮੋਟਰਾਂ ਸਾਈਕਲਾਂ ਤੇ ਲਿਖਾਉਣਾ ਪੈਂਦਾ ਪੁੱਤ ਸਰਦਾਰਾਂ ਦੇ।
ਚਿਹਰਿਆਂ ਤੇ ਦਾੜੇ ਪ੍ਰਕਾਸ਼ ਹੋਣਗੇ, ਸੋਹਣੀਆਂ ਮੁੱਛਾਂ ਹੋਣਗੀਆਂ ਤੇ ਕਿਸੇ ਨੂੰ ਦੱਸਣਾ ਤੇ ਨਾ ਪਊ ਪੁੱਤ ਸਰਦਾਰਾਂ ਦੇ। ਹੁਣ ਪਤਾ ਨਹੀਂ ਲੱਗਦਾ ਵੀ ਕਿਹੜਾ ਭਈਆਂ ਦਾ ਵਾ ਤੇ ਕਿਹੜਾ ਸਾਡਾ ਤੁਰਿਆ ਜਾਂਦਾ। ਇਹ ਥੋੜੀ ਚੁੱਭੀ ਹੋਣੀ ਹੈ ਗੱਲ, ਮਾਫੀ ਦਿਓ, ਪਰ ਸੱਚਾ ਬਚਨ ਆ, ਸਾਨੂੰ ਮੰਨਣਾ ਪਵੇਗਾ। ਅਜੇ ਵੀ ਬੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਘਰ ਜਾਇਓ ਤੇ ਸ਼ੀਸ਼ੇ 'ਚ ਮੁਖ ਵੇਖਿਓ ਤੇ ਪੁੱਛਿਓ, ਜਿਸ ਗੁਰੂ ਗੋਬਿੰਦ ਸਿੰਘ ਨੇ ਚਾਰ ਲਾਲ ਵਾਰੇ ਸੀ, ਅਸੀਂ ਆ? ਜਵਾਬ ਮਿਲ ਜੂ। ਜਿਸ ਗੁਰੂ ਨੇ ਸਾਡੇ ਲਈ ਚਾਰ ਵਾਰੇ ਸੀ, ਅਸੀਂ ਆ? ਤੇ ਫਿਰ ਉੱਥੇ ਮਨ ਬਣ ਜਾਣਾ। ਤੇ ਮੇਰੇ ਜਥੇ ਦਾ ਅਸੂਲ ਆ, ਵੇਖੋ ਭਾਈ, ਸਮਾਂ ਉਦਾਂ ਵੀ ਸਾਡਾ ਸੀਮਤ ਜਿਹਾ ਸੀ, ਪਰ ਜਿਹੜੇ ਢਾਡੀ ਸਿੰਘ ਆ ਨਾ, ਉਹ ਡੇਢ ਪੌਣੇ ਦੋ ਘੰਟੇ ਦੇ ਵਿੱਚ ਪੂਰਾ ਪ੍ਰਸੰਗ ਕਿਹਾ ਜਾਂਦਾ। ਪਰ ਮੇਰੀ ਕੋਸ਼ਿਸ਼ ਹੁੰਦੀ ਆ ਵੀ ਸਮਾਂ ਭਾਵੇਂ ਥੋੜਾ ਹੀ ਹੋਵੇ, ਕੁਝ ਨਾ ਕੁਝ ਸੁਣਾ ਕੇ ਜਾਵਾਂ। ਇਹ ਨਹੀਂ ਵੀ ਕੱਲੀਆਂ ਕਵਿਤਾਵਾਂ, ਬਹੁਤ ਤੁਸੀਂ ਮਾਣ ਦਿੱਤਾ ਜਿੰਨਾ ਕੁ ਸਮਾਂ ਸੀ।